ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਹੈਂਡ ਵਰਕ ਤੇ ਬਨਾਰਸੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਤੁਹਾਨੂੰ ਸੂਟ ਮਿਲਣਗੇ ਬਨਾਰਸੀ, ਤੁਹਾਨੂੰ ਬਰੋਕਟ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਪਲੇਨ ਕਰੇਪ ਦੀ ਬਾਟਮ ਮਿਲੇਗੀ। ਬਾਟਮ ਦੇ ਉੱਪਰ ਵੀ ਹੈਂਡ ਵਰਕ ਹੋਏਗਾ, ਪਲੱਸ ਸ਼ਰਟ ਦੇ ਉੱਪਰ ਵੀ ਹੈਂਡ ਵਰਕ ਹੋਏਗਾ। ਡਿਜ਼ਾਈਨਰ ਦੁਪੱਟਾ ਹੋਏਗਾ ਸਿਰਫ 3399 ਰੁਪਏ ਦੇ ਵਿੱਚ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲਣ ਵਾਲੇ ਆ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਜਿਹੜਾ ਤੁਹਾਨੂੰ ਸਟੱਫ ਮਿਲੇਗਾ, ਬਨਾਰਸੀ ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਡਿਜ਼ਾਈਨਰ ਸ਼ਰਟ ਮਿਲੇਗੀ ਔਰ ਤੁਹਾਨੂੰ ਡਿਜ਼ਾਈਨਰ ਦੁਪੱਟਾ ਮਿਲੇਗਾ ਤੇ ਨਾਲ ਤੁਹਾਨੂੰ ਪਲੇਨ ਬਾਟਮ ਮਿਲੇਗੀ। 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਪ੍ਰਾਈਸ ਹੈਗਾ ਸਿਰਫ 1850 ਰੁਪਏ। ਇਹ ਵਾਲਾ ਹੋਏਗਾ ਜਿਹੜਾ ਪੀਸ ਹੋਏਗਾ, ਹੈਂਡ ਵਰਕ ਦਾ ਪੀਸ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਜਿਹਾ ਪੀਸ ਆ, ਟੋਟਲੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ। ਇਹ ਵਾਲੇ ਵੀ ਹੋਣਗੇ ਜਿਹੜੇ ਤੁਹਾਨੂੰ ਬਨਾਰਸੀ ਜਿਹੜੀ ਹੈਗੀ ਆ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਪਲੇਨ ਜਿਹੜੀ ਕਰੇਪ ਦੀ ਬਾਟਮ ਮਿਲੇਗੀ। ਬਾਟਮ ਦੇ ਉੱਪਰ ਵੀ ਹੈਂਡ ਵਰਕ ਹੋਏਗਾ, ਸ਼ਰਟ ਦੇ ਉੱਪਰ ਵੀ ਹੈਂਡ ਵਰਕ ਰਹਿਣ ਵਾਲਾ। ਡਿਜ਼ਾਈਨਰ ਪੀਸ ਹੋਣਗੇ, ਡਿਜ਼ਾਈਨਰ ਦੁਪੱਟੇ ਨਾਲ ਰਹਿਣ ਵਾਲੇ ਆ। ਪ੍ਰਾਈਸ ਸਭ ਦਾ ਹੋਏਗਾ ਜਿਹੜਾ 3399 ਹੋਏਗਾ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗੀ। ਕਲਰ ਆਪਸ਼ਨ ਸਭ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਮਿਲੇਗੀ, ਪਲੱਸ ਤੁਹਾਨੂੰ ਡਿਜ਼ਾਈਨਿੰਗ ਵੀ ਕਾਫੀ ਜ਼ਿਆਦਾ ਮਿਲੇਗੀ। ਜਿਹੜੇ ਸਾਰੇ ਸੂਟ ਰਹਿਣ ਵਾਲੇ ਵਿਦ ਦੁਪੱਟਾ ਹੋਣਗੇ। ਇਹ ਵਾਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਮਿਲੇਗੀ, ਬਾਟਮ ਤੁਹਾਨੂੰ ਕਰੇਪ ਦੀ ਮਿਲੇਗੀ ਜਿਸ ਦੇ ਉੱਪਰ ਹੈਂਡ ਵਰਕ ਹੋਏਗਾ। ਇਹ ਵਾਲੇ ਫਿਰਕਾਬਾਦੀ ਤੁਹਾਨੂੰ ਕਰੇਪ ਦੇ ਉੱਪਰ ਸੂਟ ਮਿਲ ਜਾਣਗੇ, ਚਨੌਨ ਦੁਪੱਟੇ ਦੇ ਨਾਲ ਰਹਿਣ ਵਾਲੇ। ਪ੍ਰਾਈਸ ਹੋਏਗਾ ਸਿਰਫ 2800 ਰੁਪਏ। ਇਹ ਵਾਲੇ ਤੁਹਾਨੂੰ ਬਨਾਰਸੀ ਤੁਹਾਨੂੰ ਸ਼ਰਟ ਮਿਲੇਗੀ, ਪਲੇਨ ਕਰੇਪ ਦੀ ਬਾਟਮ ਮਿਲੇਗੀ, ਮੈਚਿੰਗ ਸੂਟ ਰਹਿਣ ਵਾਲੇ ਆ, ਮੈਚਿੰਗ ਕਨਸੈਪਟ ਹੋਏਗਾ ਸਭ ਦਾ। ਪ੍ਰਾਈਸ ਹੋਏਗਾ ਸਿਰਫ 3300 ਰੁਪਏ। ਇਹ ਵਾਲੇ ਤੁਹਾਨੂੰ ਚਨੌਨ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਜਿਹੜੀ ਹੈਗੀ ਬਾਟਮ ਹੋਏਗੀ ਉਹ ਜਿਹੜੀ ਕਰੇਪ ਦੀ ਮਿਲੇਗੀ। ਫੁੱਲੀ ਐਮਬਰਾਇਡਰ ਸ਼ਰਟ ਰਹਿਣ ਵਾਲੀ ਹੈ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲੇਗੀ। ਜੇਕਰ ਤੁਸੀਂ ਇਹਨਾਂ ਦੇ ਨਾਲ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਕਰਵਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਹੈਗਾ ਜਿਹੜਾ ਐਕਸਟਰਾ ਪੇ ਕਰਨਾ ਪਏਗਾ। ਇਹ ਵਾਲਾ ਕਰੇਪ ਦੀ ਤੁਹਾਨੂੰ ਸ਼ਰਟ ਮਿਲੇਗੀ। ਇਹ ਵਾਲੇ ਜਿਹੜੇ ਹੋਣਗੇ ਜਾਰਜਟ ਦੀ ਤੁਹਾਨੂੰ ਸ਼ਰਟ ਮਿਲੇਗੀ, ਪਲੇਨ ਕਰੇਪ ਦੀ ਬਾਟਮ ਮਿਲੇਗੀ।